ਅੱਠਵੀਂ ਫੇਲ ਹੋਣ ਦੇ ਬਾਵਜੂਦ ਵੀ ਕਿਵੇਂ ਇਸ ਲੁਧਿਆਣੇ ਦੇ ਮੁੰਡੇ ਨੇ ਸਿਰਫ ਉੱਨੀ ਸਾਲ ਦੀ ਉਮਰ ਵਿੱਚ ਇੱਕ ਮਿਲੀਅਨ ਡਾਲਰ ਕੰਪਨੀ ਖੜੀ ਕਰ ਦਿੱਤੀ। ਅੱਜ ਗੱਲ ਕਰਾਂਗੇ Trishneet arora ਬਾਰੇ, ਜੋ ਕਿ ਇੰਡੀਆ ਦੀ ਸਭ ਤੋਂ ਵੱਡੀ cyber security ਕੰਪਨੀ ਦੇ ਮਾਲਕ ਹਨ। ਤੇ ਵੀਡੀਓ ਵਿੱਚ ਅਸੀਂ ਤੁਹਾਨੂੰ ਅੱਜ ਦੱਸਾਂਗੇ ਪੰਜ ਲਾਈਫ ਲੈਸਨਸ ਬਾਰੇ ਜੋ ਤੁਸੀਂ Trishneet arora ਦੀ ਲਾਈਫ ਤੋਂ ਸਿੱਖ ਸਕਦੇ ਹੋ। ਇਹਨਾਂ ਵਿੱਚ ਤੀਜਾ ਤਾਂ ਇਹੋ ਜਿਹਾ ਲਾਈਫ ਲੈਸਨ ਹੈ ਜੋ ਹਰੇਕ ਯੰਗਸਟਰ ਨੂੰ ਪਤਾ ਹੋਣਾ ਚਾਹੀਦਾ ਹੈ। ਤੇ ਲਾਸਟ ਲਾਈਫ ਲੈਸਨ ਦੇ ਵਿੱਚ ਮੈਂ ਤੁਹਾਨੂੰ ਕੁਝ ਐਸਾ ਦੱਸਾਂਗਾ ਜੋ ਤੁਹਾਡੀ ਜ਼ਿੰਦਗੀ ਨੂੰ ਚੇਂਜ ਕਰ ਸਕਦਾ ਹੈ ਲਾਈਫ ਦੇ ਹਰੇਕ ਐਸਪੈਕਟ ਦੇ ਵਿੱਚ। ਸੋ ਸਾਡੀ ਕਹਾਣੀ ਸਟਾਰਟ ਹੁੰਦੀ ਹੈ ਜੀ ਦੋ ਨਵੰਬਰ ਉੱਨੀ ਸੌ ਤਰਾਨਵੇਂ ਨੂੰ, ਜਦੋਂ ਤ੍ਰਿਸ਼ਨੀਤ ਦਾ ਜਨਮ ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੁੰਦਾ ਹੈ। ਤ੍ਰਿਸ਼ਨੀਤ ਨੂੰ ਟੈਕਨੋਲੋਜੀ ਨਾਲ ਉਦੋਂ ਪਿਆਰ ਹੁੰਦਾ ਹੈ ਜਦੋਂ ਉਹਨਾਂ ਦੇ ਘਰ ਦੇ ਵਿੱਚ ਕੰਪਿਊਟਰ ਆਉਂਦਾ ਹੈ ਤੇ ਉਹ ਸਾਰਾ ਦਿਨ ਕੰਪਿਊਟਰ ਦੇ ਨਾਲ ਵੀਡੀਓਸ ਗੇਮ ਖੇਡਦੇ ਰਹਿੰਦੇ ਹਨ। ਦੀ ਇਸ ਆਦਤ ਤੋਂ ਤੰਗ ਆ ਕੇ ਤ੍ਰਿਸ਼ਨੀਤ ਦੇ ਪਿਤਾ ਕੰਪਿਊਟਰ ਨੂੰ ਇੱਕ ਪਾਸਵਰਡ ਲਗਾ ਦਿੰਦੇ ਹਨ ਤੇ ਸਿਰਫ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਤ੍ਰਿਸ਼ਨੀਤ ਉਸ ਕੰਪਿਊਟਰ ਨੂੰ ਹੈਕ ਕਰਕੇ ਖੋਲ੍ਹ ਦਿੰਦੇ ਨੇ ਤੇ ਇੱਥੋਂ ਸ਼ੁਰੂਆਤ ਹੁੰਦੀ ਹੈ ਉਹਨਾਂ ਦੇ ਹੈਕਿੰਗ ਦੇ ਲਈ ਪਿਆਰ ਦੀ। ਉਹ ਇਸ ਫੀਲਡ ਦੇ ਵਿੱਚ ਇੰਨੇ ਪੈਸ਼ਨੇਟ ਸਨ ਕਿ ਉਹਨਾਂ ਨੇ ਆਪਣੀ ਪੜ੍ਹਾਈ ਵੀ ਵਿੱਚ ਹੀ ਛੱਡ ਦਿੱਤੀ ਤੇ ਦਿਨ ਰਾਤ ਸਿਰਫ cyber security ਬਾਰੇ ਜਾਣਨ ਲੱਗੇ। ਕਿਸੇ ਨੇ ਸੱਚ ਹੀ ਕਿਹਾ ਹੈ, ਜੇ ਤੁਸੀਂ ਕਿਸੇ ਚੀਜ਼ ਨੂੰ ਸ਼ਿੱਦਤ ਨਾਲ ਪਾਣਾ ਚਾਹੋ ਤਾਂ ਪੂਰੀ ਕਾਇਨਾਤ ਤੁਹਾਨੂੰ ਉਸ ਨਾਲ ਮਿਲਾਉਣ ਵਿੱਚ ਜੁਟ ਜਾਂਦੀ ਹੈ। ਸੇਮ ਤ੍ਰਿਸ਼ਨੀਤ ਨਾਲ ਹੋਇਆ। ਜਦ ਉਹਨਾਂ ਨੇ ਇੱਕ ethical hacker ਬਣਨ ਦਾ ਸੁਪਨਾ ਦੇਖਿਆ ਤਾਂ ਉਹਨਾਂ ਦੀ ਉਮਰ ਸਿਰਫ ਗਿਆਰਾਂ ਸਾਲ ਦੀ ਸੀ ਤੇ ਉਹ ਇੱਕ ਸਿਰਫ ਅੱਠਵੀਂ ਫੇਲ ਲੜਕੇ ਸਨ। ਪਰ ਉਹਨਾਂ ਨੇ ਆਪਣੀ ਕਮਜ਼ੋਰੀਆਂ ਨੂੰ ਆਪਣੀ ਤਾਕਤ ਦੇ ਵਿੱਚ ਬਦਲਿਆ ਤੇ ਇੱਕ ਸਕਸੈਸਫੁਲ ਕਰੀਅਰ ਬਣਾ ਕੇ ਦਿਖਾਇਆ। ਉਹਨਾਂ ਨੇ ਫਾਰਮਲ ਐਜੂਕੇਸ਼ਨ ਦੀ ਥਾਂ ਟੈਕਨੀਕਲ ਐਜੂਕੇਸ਼ਨ ਦੇ ਉੱਤੇ ਧਿਆਨ ਦਿੱਤਾ। ਅੱਜ ਇਸ ਅੱਠਵੀਂ ਫੇਲ ਲੜਕੇ ਨੂੰ ਸਿਕਸਥ ਯੰਗੈਸਟ ਰਿਚ ਇੰਡੀਅਨ ਦਾ ਖਿਤਾਬ ਮਿਲ ਚੁੱਕਿਆ ਹੈ। ਲਾਈਫ ਲੈਸਨ ਨੰਬਰ ਤਿੰਨ ਜੋ ਹਰੇਕ ਯੰਗਸਟਰ ਨੂੰ ਪਤਾ ਹੋਣਾ ਚਾਹੀਦਾ ਹੈ, ਉਹ ਹੈ ਥਿੰਕ ਬਿਗ, ਸਟਾਰਟ ਸਮਾਲ। ਤ੍ਰਿਸ਼ਨੀਤ ਨੇ ਸਿਰਫ ਉੱਨੀ ਸਾਲ ਦੀ ਉਮਰ ਵਿੱਚ ਆਪਣੀ ਕੰਪਨੀ tac security solution ਦੀ ਸ਼ੁਰੂਆਤ ਇੱਕ ਕਮਰੇ ਤੋਂ ਕੀਤੀ ਸੀ ਤੇ ਅੱਜ ਇਹ ਕੰਪਨੀ ਵਰਲਡ ਵਾਈਡ ਪੰਜਾਹ ਪਲੱਸ ਕੰਟਰੀਜ਼ ਦੇ ਵਿੱਚ ਪੰਜ ਸੌ ਤੋਂ ਵੱਧ ਕਲਾਇੰਟਸ ਦੇ ਨਾਲ ਕੰਮ ਕਰ ਰਹੀ ਹੈ। U S, Canada, U K, Europe, Israel, Australia and India ਵਰਗੇ ਦੇਸ਼ਾਂ ਵਿੱਚ Tac security ਦੇ ਸਭ ਤੋਂ ਵੱਧ ਕਲਾਇੰਟਸ ਨੇ। ਸੋ ਜੇ ਤੁਸੀਂ ਵੀ ਇੱਕ ਯੰਗਸਟਰ ਹੋ ਤਾਂ ਕਦੇ ਵੀ ਕੁਝ ਨਵਾਂ ਸਟਾਰਟ ਕਰਨ ਤੋਂ ਨਾ ਘਬਰਾਓ। Number four life lesson, never stop learning. Trishneet ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਉਹਨਾਂ ਦੀ ਕਾਮਯਾਬੀ ਦਾ ਰਾਜ ਉਹਨਾਂ ਦਾ ਆਲਵੇਸ ਲਰਨਿੰਗ ਐਟੀਟਿਊਡ ਆ। ਉਹ ਛੋਟੀ ਤੋਂ ਛੋਟੀ ਚੀਜ਼ ਤੋਂ ਸਿੱਖਦੇ ਹਨ। ਉਹਨਾਂ ਦੇ ਇਸ ਲਰਨਿੰਗ ਐਟੀਟਿਊਡ ਦਾ ਹੀ ਨਤੀਜਾ ਹੈ ਕਿ ਉਹ ਅੱਜ ਤਿੰਨ ਬੈਸਟ ਸੈਲਿੰਗ ਬੁੱਕਸ ਲਿਖ ਚੁੱਕੇ ਹਨ ਤੇ ਅੱਜ ਵੀ cyber security, A I ਅਤੇ ਮਸ਼ੀਨ ਲਰਨਿੰਗ ਬਾਰੇ ਨਿਊ ਇਨੋਵੇਸ਼ਨਸ ਕਰਦੇ ਰਹਿੰਦੇ ਹਨ, ਜਿਸ ਕਾਰਨ ਹੀ ਉਹ ਇੰਨੀ ਛੋਟੀ ਉਮਰ ਵਿੱਚ ਗਿਆਰਾਂ ਸੌ ਕਰੋੜ ਰੁਪੀਸ ਦੀ ਨੈਟਵਰਥ ਅਚੀਵ ਕਰ ਚੁੱਕੇ ਹਨ।
ਜੇ Trishneet arora ਦੀ ਲਾਈਫ ਵਿੱਚੋਂ ਤੁਸੀਂ ਸਿਰਫ ਇੱਕ ਚੀਜ਼ ਅਡੈਪਟ ਕਰਨਾ ਚਾਹੋ, ਤਾਂ ਉਹ ਹੋਣੀ ਚਾਹੀਦੀ ਹੈ ਇੱਕ ਸਕਿੱਲ ਫੜਨੀ ਤੇ ਉਸ ਨੂੰ ਮਾਸਟਰ ਕਰਨਾ। Trishneet arora ਨੇ Cyber security ਨੂੰ ਆਪਣਾ ਕਰੀਅਰ ਬਣਾਇਆ। ਉਹਨਾਂ ਨੇ ਇਸ ਸਕਿੱਲ ਤੇ ਮਿਹਨਤ ਕੀਤੀ ਤੇ ਅੱਜ ਉਹ ਇਸ ਸਕਿੱਲ ਦੇ ਜ਼ਰੀਏ ਆਪਣਾ ਨਾਮ ਤੇ ਸਿਰਫ ਆਪਣਾ ਭਵਿੱਖ ਹੀ ਨਹੀਂ, ਹੋਰ ਲੱਖਾਂ ਲੋਕਾਂ ਦਾ ਭਵਿੱਖ ਵੀ ਸੁਰੱਖਿਅਤ ਕਰ ਚੁੱਕੇ ਹਨ। ਇਹ ਸਬਕ ਸਾਨੂੰ ਦੱਸਦਾ ਹੈ, ਜੇ ਤੁਸੀਂ ਵੀ ਕੋਈ ਸਕਿੱਲ ਸਿੱਖ ਕੇ ਉਸ ਨੂੰ ਮਾਸਟਰ ਕਰ ਲੈਂਦੇ ਹੋ, ਤਾਂ ਇਹ ਸਾਰੀ ਜ਼ਿੰਦਗੀ ਤੁਹਾਨੂੰ ਰਿਟਰਨਸ ਦਿੰਦੀ ਹੈ। ਇਹ ਉਹੀ Cyber security ਸਕਿੱਲ ਹੈ ਜਿਸ ਬਾਰੇ ਅਸੀਂ ਸਾਡੇ ਪਿਛਲੇ ਵੀਡੀਓ ਵਿੱਚ ਗੱਲ ਕੀਤੀ ਹੈ। ਉਸ ਵੀਡੀਓ ਵਿੱਚ ਅਸੀਂ ਦੋ ਹਜ਼ਾਰ ਪੱਚੀ ਦੇ ਸਭ ਤੋਂ ਵੱਧ ਪੇਇੰਗ ਸਕਿੱਲਸ ਦੀ ਗੱਲ ਕੀਤੀ ਹੈ, ਜੋ ਤੁਹਾਡੀ ਕਮਾਈ ਨੂੰ ਨਵੀਆਂ ਉਚਾਈਆਂ ਉੱਤੇ ਲੈ ਜਾ ਸਕਦੀਆਂ ਹਨ। ਸੋ ਜੇ ਤੁਸੀਂ ਵੀ ਕੋਈ ਸਕਿੱਲ ਸਿੱਖ ਕੇ ਉਸ ਨੂੰ ਮਾਸਟਰ ਕਰਨਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਦੇਖੋ। ਮਿਲਦੇ ਹਾਂ ਇਸ ਵੀਡੀਓ ਵਿੱਚ।